ਦੋਸਤੋ, ਮੈਂ ਮਨਦੀਪ ਸਿੰਘ dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਤੁਹਾਨੂੰ ਇੱਕ ਝੋਟੀ ਦਿਖਾ ਰਹੇ ਹਾਂ, ਜਿਹੜੀ ਆਪਾਂ ਤੋਂ ਛੋਟੀ ਜਿਹੀ ਕੱਟੀ ਗਈ ਸੀਗੀ ਇਹ ਚੌਂਤੀ ਹਜ਼ਾਰ ਰੁਪਏ ਦੀ। ਦੂਜੇ ਸੂਏ ਸੂ ਰਹੀ ਆ ਹੁਣ ਇਹ, ਚਾਹੇ ਪਹਿਲੇ ਸੂਏ ਕਹਿ ਲਓ ਇਹਨੂੰ। ਪਹਿਲੇ ਸੂਏ ਬੱਚਾ ਮਰ ਗਿਆ ਸੀ ਤਾਂ ਫਿਰ ਵੀ ਸਤਾਰਾਂ ਕਿਲੋ ਦੁੱਧ ਦਿੱਤਾ ਸੀ। ਹੁਣ ਵੀ ਜਿਹੜੀ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਇਹ ਆਪਾਂ ਸਵੇਰ ਦੇ ਗਿਆਰਾਂ ਕੁ ਵਜੇ ਕਰ ਰਹੇ ਹਾਂ। ਇਹ ਅੰਕਲ ਕੋਲੇ ਆ ਇਹ ਝੋਟੀ, ਜਸਵੀਰ ਸਿੰਘ ਆ, ਚੰਡੀਗੜ੍ਹ ਕੋਲੇ ਪਿੰਡ ਰਹਿ ਜਾਂਦਾ ਸਾਪਲਾ। ਇਹ ਤਿੰਨ ਚਾਰ ਸਾਲਾਂ ਤੋਂ ਆਪਣੇ ਨਾਲ ਜੁੜੇ ਹੋਏ ਨੇ। ਹੁਣ ਇਹ ਮੱਝ ਛੱਡਣ ਆਏ ਸੀ, ਆਪਾਂ ਝੋਟੀ ਦਿਖਾਈ ਤਾਂ ਬਹੁਤ ਠੰਡੀ ਝੋਟੀ ਹੈਗੀ ਦੱਸ ਰਹੇ ਸੀ ਅੰਕਲ ਜੀ। ਇਹ ਆਪਾਂ ਤੁਹਾਨੂੰ ਇਹੀ ਦਿਖਾ ਰਹੇ ਹਾਂ ਵੀ dalio Murrah dairy farm 'ਚ ਜਿਹੜੀਆਂ ਕੱਟੀਆਂ ਗਈਆਂ ਨੇ। ਹੁਣ ਕੱਟੀਆਂ ਖੈਰ ਮਿਲ ਨਹੀਂ ਰਹੀਆਂ, ਤਾਂ ਹੀ ਆਪਾਂ ਕੰਟੈਕਟ ਨੰਬਰ ਨਹੀਂ ਲਾਇਆ। ਬਹੁਤ ਘੱਟ ਕੱਟੀ ਮਿਲਦੀ ਆ, ਫਿਰ ਅਗਲਾ ਕੱਟੀ ਕਈ ਵਾਰ ਲੈਣ ਨੂੰ ਫੋਨ ਕਰੀ ਜਾਂਦਾ ਰਹਿੰਦਾ। ਅੱਡਰ ਕੁਆਲਿਟੀ ਤੁਸੀਂ ਥਣ ਵੀ ਦੇਖ ਸਕਦੇ ਹੋ, ਦੂਜਾ ਸੂਆ ਸੂਈ ਹੋਈ ਆ ਇਹ। ਸਾਰੀਆਂ ਹੀ ਮੱਝਾਂ ਅੰਕਲ ਕੋਲ ਅਠਾਰਾਂ ਵੀਹ ਕਿਲੋ ਤੋਂ ਘੱਟ ਕੋਈ ਨਹੀਂ ਹੈਗੀਆਂ। ਇੱਕ ਆਪਾਂ ਝੋਟੀ ਇਹ ਝੋਟੀ ਛੱਡੀ ਸੀਗੀ, ਇਹ ਵੀ ਕੱਟੀ ਹੈਗੀ। ਇਹਨਾਂ ਮੱਝਾਂ ਦੀ ਵੀ ਕੱਟੀ ਹੈਗੀ ਆ। ਸਾਰੀਆਂ ਵਧੀਆ ਸ਼ੌਂਕ ਨਾਲ ਅਠਾਰਾਂ ਵੀਹ ਕਿਲੋ ਤੋਂ ਘੱਟ ਤਿੰਨ ਚਾਰ ਮੱਝਾਂ ਹੀ ਰੱਖਦੇ ਨੇ, ਪੂਰੀਆਂ ਟੌਪ ਦੀਆਂ ਮੱਝਾਂ ਰੱਖਦੇ ਨੇਗੇ। ਇਹ ਕੱਟੀ ਹੈਗੀ ਮਗਰੇ ਦੇ ਝੋਟੀ ਦੇ, ਦੋ ਕੁ ਮਹੀਨਿਆਂ ਦੀ ਸੂਈ ਹੋ ਗਈ। ਹੁਣ ਵੀ ਉੱਨੀ ਵੀਹ ਕਿਲੋ ਦੁੱਧ ਦਸ, ਸਵੇਰੇ ਦਸ ਗਿਆਰਾਂ ਵਜੇ ਦੀ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ। ਸ਼ਾਮ ਨੂੰ ਪੂਰਾ ਖੁੱਲ੍ਹਾ ਲਿਓਟਾ ਭਰਦੇ ਆ, ਤੁਰਿਆ ਨਹੀਂ ਜਾਂਦਾ ਝੋਟੀ ਤੋਂ।